ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪੰਜ ਮੈਂਬਰੀ ਕਮੇਟੀ ਦਾ ਆਉਂਦੇ ਦਿਨਾਂ ਦੀ ਅਗਰ ਅਸੀਂ ਗੱਲ ਕਰ ਲਈਏ, 5 ਜੁਲਾਈ ਤੋਂ ਲੈ ਕੇ 27 ਜੁਲਾਈ ਤੱਕ ਦਾ ਜਿਹੜਾ ਪ੍ਰੋਗਰਾਮ ਹੈ, ਅਗਰ ਅਸੀਂ ਗੱਲ ਕਰੀਏ ਹਲਕਾਵਾਰ ਡੈਲੀਗੇਟਸ ਅਤੇ ਜ਼ਿਲ੍ਹਾਵਾਰ ਡੈਲੀਗੇਟਸ ਜਿਹੜੇ ਹੈ ਉਹਨਾਂ ਦੀ ਚੋਣ ਦਾ ਜਿਹੜਾ ਪ੍ਰੋਗਰਾਮ ਹੈ, ਸੋ ਇਹ ਜਿਹੜੇ ਪ੍ਰੋਗਰਾਮ ਨੇ, ਜਿਹੜੀ ਹੁਣ ਚੋਣ ਹੋਣੀ ਹੈ, ਹਲਕਾਵਾਰ ਜ਼ਿਲ੍ਹਾਵਾਰ ਜਿਹੜੇ ਡੈਲੀਗੇਟਸ ਚੁਣੇ ਜਾਣੇ ਨੇ, ਇਸ ਦਾ ਅਕਾਲੀ ਸਿਆਸਤ ਦੇ ਉੱਪਰ ਕਿਸ ਤਰ੍ਹਾਂ ਦਾ ਅਸਰ ਪੈਂਦਾ ਨਜ਼ਰ ਆ ਸਕਦਾ ਹੈ?
ਦੇਖੋ, 15 ਜੁਲਾਈ ਤੋਂ ਜਿਹੜੀਆਂ ਜ਼ਿਲ੍ਹਾ ਤੇ ਹਲਕਾਵਾਰ ਜਿਹੜੇ ਡੈਲੀਗੇਟਾਂ ਦੀ ਚੋਣ ਕੀਤੀ ਜਾਣੀ ਹੈ, 27 ਜੁਲਾਈ ਤੱਕ ਇਹ ਚੋਣ ਹੋਣੀ ਹੈ। ਇਹਨਾਂ ਦਾ ਅਕਾਲੀ ਸਿਆਸਤ ਤੇ ਬਹੁਤ ਵੱਡਾ ਅਸਰ ਪੈਣਾ ਹੈ। ਅਸੀਂ ਇਸ ਰੂਪ 'ਚ ਇਸ ਗੱਲ ਨੂੰ ਵੇਖੀਏ ਕਿ ਜਦੋਂ ਕਿਸੇ ਵੀ ਜ਼ਿਲ੍ਹੇ 'ਚ ਡੈਲੀਗੇਟ ਚੁਣੇ ਜਾਣੇ ਨੇ ਜਾਂ ਹਲਕੇ 'ਚ ਡੈਲੀਗੇਟ ਚੁਣੇ ਜਾਣੇ ਨੇ ਤੇ ਉਸ ਦਿਨ ਉੱਥੇ ਸਮਾਗਮ ਹੋਣੇ ਨੇ। ਸੋ 14 ਜੁਲਾਈ ਤੋਂ 27 ਜੁਲਾਈ ਤੱਕ ਦੇ ਜਿਹੜੇ ਸਮਾਗਮ ਨੇ, ਇੱਕ ਤਾਂ ਇਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਦੇ ਆਪ ਮੁਹਾਰੇ ਪਹੁੰਚਣ ਦੀ ਉਮੀਦ ਹੈ। ਦੂਸਰਾ, ਉਹ ਸਾਰੇ ਲੋਕ ਜਿਨ੍ਹਾਂ ਨੇ ਭਰਤੀਆਂ ਕੀਤੀਆਂ ਨੇ, ਕਾਪੀਆਂ ਭਰੀਆਂ ਨੇ, ਲੋਕਾਂ 'ਚ ਗਏ ਨੇ, ਉਹ ਡੈਲੀਗੇਟ ਚੁਣੇ ਜਾਣੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਹੀ ਸੀ ਕਿ ਜ਼ਿਲ੍ਹਾ ਤੇ ਪੂਰੇ ਪੰਜਾਬ ਦੇ ਵਿੱਚ ਹੀ ਨਵੇਂ ਤੇ ਪੁਰਾਣੇ ਡੈਲੀਗੇਟ ਚੁਣੇ ਜਾਣ। ਸੋ ਹੁਣ ਬਹੁਤ ਸਾਰੇ ਪਹਿਲਾਂ ਜਿਹੜੇ ਡੈਲੀਗੇਟ ਸੀ ਉਹ ਵੀ ਆ ਸਕਦੇ ਨੇ ਔਰ ਨਵੇਂ ਡੈਲੀਗੇਟ ਚੁਣੇ ਜਾਣੇ ਨੇ। ਔਰ ਦੇਖਣ ਵਾਲੀ ਗੱਲ ਇਹ ਰਹਿਣੀ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਲੀਡਰਸ਼ਿਪ ਇਹਨਾਂ ਮੰਚਾਂ ਤੇ ਪਹੁੰਚੇਗੀ ਜਿਹੜੀ ਲੀਡਰਸ਼ਿਪ ਨੂੰ ਲੱਗਦਾ ਸੀ ਕਿ ਅਸੀਂ ਥੋੜਾ ਹੋਰ ਇੰਤਜ਼ਾਰ ਕਰੀਏ, ਅਸੀਂ ਨੇੜੇ ਆ ਕੇ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣਾਂਗੇ। ਸੋ ਬਹੁਤ ਵੱਡੀ ਉਹ ਲੀਡਰਸ਼ਿਪ ਜਿਹੜੀ ਹਜੇ ਤੱਕ ਨਹੀਂ ਦਿਖਦੀ ਸੀ, ਉਹ 15 ਜੁਲਾਈ ਤੋਂ 27 ਜੁਲਾਈ ਦਰਮਿਆਨ ਵੱਖ-ਵੱਖ ਮੰਚਾਂ ਤੇ ਨਜ਼ਰ ਆਏਗੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਤਸਵੀਰ ਹੈ ਜਿਹੜੀ ਇਹ ਸਿਆਸਤ ਨੂੰ ਬਦਲਣ ਵਾਲੀ ਹੋਏਗੀ। ਔਰ ਮੈਂ ਅੱਗੇ ਵੀ ਲਗਾਤਾਰ ਕੰਪੈਰੀਜ਼ਨ ਕਰਦਾ, ਮੈਂ ਤੁਲਨਾ ਕਰਦਾ। ਤੁਸੀਂ ਵੇਖੋ ਕਿ ਜਦੋਂ ਤੋਂ ਨਵੇਂ ਸਿਰੇ ਤੋਂ ਪ੍ਰਧਾਨ ਬਣੇ sukhbir singh badal, Ludhiana ਦੀ ਜ਼ਿਮਨੀ ਚੋਣ ਲੜਨ ਤੋਂ ਇਲਾਵਾ sukhbir singh badal ਨੇ ਇੱਕ ਵਾਰੀ ਸ਼ਾਇਦ ਉਹ ਧਰਨਾ ਮਾਰਿਆ ਜਦੋਂ ਲੈਂਡ ਪੂਲਿੰਗ ਦੀ ਗੱਲ ਤੁਰੀ ਹੈ। ਉਸ ਤੋਂ ਇਲਾਵਾ sukhbir singh badal ਦੀ ਅਗਵਾਈ ਦੇ ਵਿੱਚ shiromani akali dal ਮੌਜੂਦਾ ਸਰਕਾਰ ਜਾਂ ਕੇਂਦਰ ਸਰਕਾਰ ਦੇ ਖਿਲਾਫ ਕਿਸੇ ਤਰ੍ਹਾਂ ਦਾ ਕੋਈ ਅੰਦੋਲਨ ਨਹੀਂ ਚਲਾ ਸਕਿਆ। ਸੋ ਵਿਰੋਧੀ ਧਿਰ ਦੇ ਵਿੱਚ ਭਾਵੇਂ ਤਿੰਨ ਹੀ ਐਮਐਲਏ ਨੇ akali dal ਦੇ, ਉਹਨਾਂ ਦੇ ਵਿੱਚੋਂ ਇੱਕ ਮਨਪ੍ਰੀਤ ਇਆਲੀ ਆ ਜਿਹੜੇ ਕਿ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਨੇ, ਪਰ sukhbir badal ਬਤੌਰ ਪ੍ਰਧਾਨ ਔਰ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਮੈਂਬਰ ਪਾਰਲੀਮੈਂਟ ਨੇ, ਹਰਸਿਮਰਤ ਕੌਰ ਬਾਦਲ ਨੂੰ ਵੀ ਅਸੀਂ ਪੰਜਾਬ 'ਚ ਸਰਕਾਰ ਜਾਂ ਕੇਂਦਰ ਸਰਕਾਰ ਦੇ ਖਿਲਾਫ ਕੋਈ ਵਿਸ਼ੇਸ਼ ਅਭਿਆਨ ਚਲਾਉਂਦੇ ਨਹੀਂ ਵੇਖਿਆ। ਮੈਂਬਰ ਪਾਰਲੀਮੈਂਟ ਦਾ ਮਤਲਬ ਇਕੱਲਾ ਪਾਰਲੀਮੈਂਟ ਦੀ ਸਦਨ ਦੀ ਕਾਰਵਾਈ 'ਚ ਹਿੱਸਾ ਲੈਣਾ ਨਹੀਂ ਹੈ।
ਸੋ ਨਾ sukhbir badal ਨਾ ਹਰਸਿਮਰਤ ਕੌਰ badal ਕੋਈ ਬਹੁਤ ਵੱਡਾ ਅੰਦੋਲਨ ਚਲਾ ਰਹੇ ਹੋਣ, ਕਦੇ-ਕਦੇ ਕਿਸੇ ਸਮਾਗਮ 'ਚ ਚਲੇ ਜਾਣਾ, ਜਿਵੇਂ sukhbir badal 2-3 ਦਿਨ ਪਹਿਲਾਂ ਅੱਜ ਜਗਰਾਉਂ ਵਾਲੇ ਪਾਸੇ ਵੀ ਆਏ, ਕਿਉਂਕਿ ਹੁਣ 15 ਜੁਲਾਈ ਨੂੰ ਧਰਨਾ ਹੈ। 15 ਜੁਲਾਈ ਨੂੰ ਇੱਕ ਵੱਡਾ ਪ੍ਰੋਗਰਾਮ sukhbir badal ਵੱਲੋਂ ਵੀ ਦਿੱਤਾ ਗਿਆ ਕਿ ਅਸੀਂ ਧਰਨਾ ਮਾਰਨਾ ਹੈ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਲੈਂਡ ਪੁਲਿੰਗ ਦੇ ਖਿਲਾਫ। ਹਾਲਾਂਕਿ ਸਰਕਾਰ ਦੀ ਯੋਜਨਾ ਲੈਂਡ ਪੁਲਿੰਗ ਦੀ ਹੈ, sukhbir badal ਇਹਨੂੰ ਲੈਂਡ ਗ੍ਰੈਬਿੰਗ ਦਾ ਨਾਮ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਜਾਂ ਅਰਵਿੰਦ ਕੇਜਰੀਵਾਲ ਹੈ, ਉਹਦੀ ਅਗਵਾਈ ਦੇ ਵਿੱਚ ਜ਼ਮੀਨਾਂ ਖੋਹੀਆਂ ਜਾਣੀਆਂ ਨੇ, ਆਮ ਆਦਮੀ ਪਾਰਟੀ ਨੇ ਇਹਦੇ ਤੋਂ ਪੈਸਾ ਕਮਾਉਣਾ ਹੈ ਕਰਪਸ਼ਨ ਦਾ, ਇਸ ਤਰ੍ਹਾਂ ਦੇ ਇਲਜ਼ਾਮ sukhbir badal ਅਕਸਰ ਲਾਉਂਦੇ ਨੇ। ਪਰ ਸਮੁਚਿਤ ਤੌਰ ਤੇ sukhbir badal ਦਾ ਧੜਾ ਕੋਈ ਵੱਡਾ ਅੰਦੋਲਨ ਬਤੌਰ akali dal ਖੜਾ ਨਹੀਂ punjab 'ਚ ਕਰ ਸਕਿਆ। ਹੁਣ ਚੋਣਾਂ ਨੂੰ ਸਮਾਂ ਕਿੰਨਾ ਰਹਿ ਗਿਆ? 1 ਸਾਲ ਤੇ 7 ਮਹੀਨੇ ਰਹਿ ਗਏ 2027 ਦੀਆਂ ਚੋਣਾਂ ਨੂੰ। ਔਰ ਉਸ ਤੋਂ ਪਹਿਲਾਂ ਅਗਰ ਨਵੰਬਰ ਦਸੰਬਰ 'ਚ ਤਰਨ ਤਾਰਨ ਦੀ ਚੋਣ ਆ ਗਈ ਤੇ ਕੀ ਉਹ ਸਥਿਤੀਆਂ ਨੇ ਕਿ sukhbir badal ਦੀ ਅਗਵਾਈ ਦੇ ਵਿੱਚ akali dal Tarn Taran ਦੀ ਚੋਣ ਜਿੱਤ ਕੇ ਨਿਕਲ ਜੇ? ਇਹ ਸਥਿਤੀ ਨਹੀਂ ਹਜੇ ਕਿ ਲੋਕ ਇਹ ਸੋਚਣ ਵੀ ਹਾਂ ਹਾਂ shiromani akali dal ਜਿੱਤ ਜੂਗਾ। ਹਾਂ, 5 ਮੈਂਬਰੀ ਕਮੇਟੀ ਚੋਂ ਕਿਹੜਾ ਕੈਂਡੀਡੇਟ ਹੋਊਗਾ, ਵਾਰਿਸ punjab ਦੇ ਚੋਂ ਕੀ ਇਕੱਠੇ ਖੜਨਗੇ ਜਾਂ ਅਲੱਗ ਖੜਨਗੇ, ਇਹ ਤਾਂ ਲੋਕਾਂ ਦੇ ਜ਼ਿਹਨ 'ਚ ਸਵਾਲ ਹੈ। ਆਮ ਆਦਮੀ ਪਾਰਟੀ ਕਿਹਨੂੰ ਟਿਕਟ ਦੇਊਗੀ, ਬੀਜੇਪੀ ਚੋਂ ਕੈਂਡੀਡੇਟ ਕੌਣ ਹੋਊਗਾ, ਕਾਂਗਰਸ ਕਿਹਨੂੰ ਉਤਾਰੂਗੀ, ਇਹ ਸਵਾਲ ਹੈ। ਲੇਕਿਨ akali dal ਜਿੱਤੂਗਾ ਤਰਨ ਤਾਰਨ, ਇਹ ਸਵਾਲ ਕਿਸੇ ਦੇ ਜ਼ਿਹਨ 'ਚ ਪੈਦਾ ਨਹੀਂ ਹੋ ਰਿਹਾ। ਸੋ shiromani akali dal sukhbir badal ਦੀ ਅਗਵਾਈ ਦੇ ਵਿੱਚ ਲੋਕ ਮਾਨਸਿਕਤਾ ਦੇ ਵਿੱਚੋਂ ਜਿੱਤ ਦੇ ਨਜ਼ਰੀਏ ਤੋਂ ਬਹੁਤ ਪਿੱਛੇ ਰਹਿ ਗਿਆ। ਲੋਕ ਇਹ ਨਹੀਂ ਸੋਚ ਰਹੇ ਕਿ 27 'ਚ sukhbir badal ਸਰਕਾਰ ਬਣਾ ਲੂਗਾ, ਜਦਕਿ ਜਿਹੜੀ ਹੁਣ ਨਵੇਂ ਅਹੁਦੇਦਾਰ ਇਹਨਾਂ ਨੇ ਬਣਾਏ ਨੇ sukhbir badal ਦੇ akali dal ਨੇ, ਤੇ ਕੱਲ੍ਹ ਵੀ ਪਿੰਡ badal ਬਹੁਤ ਸਾਰੇ ਲੀਡਰ punjab ਦੇ ਵੱਖ-ਵੱਖ ਹਿੱਸਿਆਂ 'ਚੋਂ sukhbir badal ਨੂੰ ਮਿਲਣ ਗਏ ਔਰ sukhbir badal ਨੇ ਹਾਲਾਂਕਿ ਸਾਰਿਆਂ ਨੂੰ ਕਿਹਾ ਵੀ ਤੁਸੀਂ ਤਕੜੇ ਹੋ ਜਾਓ, 27 'ਚ ਆਪਾਂ ਸਰਕਾਰ ਬਣਾਉਣੀ ਹੈ। ਪਰ akali dal ਦਾ ਜਿਹਦਾ ਵੋਟ ਸ਼ੇਅਰ ਲਗਾਤਾਰ ਚੋਣ ਦਰ ਚੋਣ ਘਟਦਾ ਜਾ ਰਿਹਾ ਹੈ, ਉਹ 27 'ਚ ਸਰਕਾਰ ਬਣਾ ਲੂ ਔਰ ਬਿਨਾਂ ਕਿਸੇ ਵੱਡੇ ਅੰਦੋਲਨ ਦੇ ਔਰ ਬਿਨਾਂ ਕਿਸੇ ਵੱਡੇ panthak ਚਿਹਰਿਆਂ ਦੇ। ਸੋ sukhbir badal ਦੇ ਨਾਲ shiromani akali dal 'ਚ ਕੋਈ ਵੱਡੇ ਵੱਡੇ panthak ਚਿਹਰੇ ਹੋਣ, ਉਹ ਵੀ ਨਜ਼ਰ ਨਹੀਂ ਆਉਂਦੇ। ਪ੍ਰਕਾਸ਼ singh badal ਦੇ ਨਾਲ ਭਾਵੇਂ ਗੁਰਚਰਨ singh ਟੌਹੜਾ ਸੀ, ਹਾਲਾਂਕਿ ਜਥੇਦਾਰ ਅਵਤਾਰ singh ਵੀ ਕਾਫੀ ਸਮਾਂ ਸਰਗਰਮ ਰਹੇ, ਹਰਜਿੰਦਰ ਸਿੰਘ ਧਾਮੀ ਆਪਣੇ ਫੈਸਲਿਆਂ ਕਰਕੇ ਹਮੇਸ਼ਾ ਹੀ ਸਵਾਲਾਂ 'ਚ ਰਹੇ। ਕਦੇ ਅਸਤੀਫਾ ਦੇਤਾ, ਕਦੇ ਅਸਤੀਫਾ ਦੇਣ ਦੇ ਬਾਵਜੂਦ ਵਾਪਸ ਆ ਗਏ, ਕਦੇ ਬੀਬੀ ਜਗੀਰ ਕੌਰ ਨੂੰ ਕੁਝ ਕਹਿਤਾ, ਕਦੇ ਮਾਫੀ ਮੰਗ ਲਈ। ਸੋ ਇਹ ਕਦੀ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ 'ਚੋਂ ਅਸਤੀਫਾ ਦੇਤਾ ਤੇ ਮਤਲਬ ਇਸ ਤਰ੍ਹਾਂ ਦੇ ਫੈਸਲੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਹੁੰਦੇ ਰਹੇ ਨੇ ਜਾਂ ਉਹਨਾਂ ਦੇ ਆਪਣੇ ਐਕਸ਼ਨ ਇਸ ਤਰ੍ਹਾਂ ਦੇ ਹੋਏ ਨੇ ਜਿਹੜੇ ਕਿਤੇ ਨਾ ਕਿਤੇ ਇਹ ਇਸ਼ਾਰਾ ਕਰਦੇ ਨੇ ਕਿ sukhbir badal ਦੀ ਧਿਰ 'ਚ ਵੱਡੇ panthak ਚਿਹਰਿਆਂ ਦੀ ਕਮੀ ਹੈ। ਔਰ giani kuldeep singh gadgaj ਜਿਨ੍ਹਾਂ ਨੂੰ ਜਥੇਦਾਰ ਲਾਇਆ ਗਿਆ, ਉਹਨਾਂ ਨੂੰ ਬਹੁਤ ਵੱਡੀਆਂ sikh ਸੰਸਥਾਵਾਂ, ਸੰਪਰਦਾਵਾਂ, ਨਿਹੰਗ singh ਜਥੇਬੰਦੀਆਂ ਉਹ ਜਥੇਦਾਰ ਮੰਨਣ ਨੂੰ ਤਿਆਰ ਨਹੀਂ। ਹੁਣ ਉਹ SGPC ਜਿਸ shiromani Gurdwara ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ ਗਿਆ ਹੋਵੇ ਔਰ ਉਹਨਾਂ ਨੂੰ ਮਾਨਤਾ ਨਾ ਹੋਵੇ, ਤੇ ਫਿਰ ਇਹ sukhbir singh badal ਦੇ akali dal ਦਾ ਇਹ ਕਿਸ ਤਰ੍ਹਾਂ ਦਾ panthak ਚਿਹਰਾ ਜਿਹਨੂੰ ਲੋਕ ਪ੍ਰਵਾਨ ਕਰਨਗੇ? ਸੋ ਇਹ ਸਵਾਲ ਨੇ, ਇਹਦਾ ਜਵਾਬ ਤਾਂ ਹੁਣ ਮੈਂ ਤਾਂ ਕਹਿ ਨਹੀਂ ਰਿਹਾ, ਇਹ ਤਾਂ ਵੱਖ-ਵੱਖ sikh ਸੰਸਥਾਵਾਂ ਨੇ, ਸੰਤ ਸਮਾਜ ਨੇ, ਬਾਬਾ ਧੂਮਾ ਨੇ, ਨਿਹੰਗ singh ਜਥੇਬੰਦੀਆਂ ਨੇ ਇਹ ਤਾਂ ਕਿਹਾ। ਤਖਤ ਸ੍ਰੀ ਪਟਨਾ ਸਾਹਿਬ ਨੇ ਕਿਹਾ ਕਿ ਅਸੀਂ giani kuldeep singh gadgaj ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਮਾਨਤਾ ਵਾਲੇ ਹੋਣ ਅਸੀਂ ਪ੍ਰਵਾਨ ਨਹੀਂ ਕਰਦੇ। ਸੋ ਇਹ ਸਾਰੀਆਂ ਗੱਲਾਂ ਆਪਸ ਦੇ ਵਿੱਚ ਜੁੜ ਜਾਂਦੀਆਂ ਨੇ ਆ ਕੇ। ਸੋ ਜਿਹੜੀ ਜਿਵੇਂ ਤੁਸੀਂ ਤੁਹਾਡਾ ਸਵਾਲ ਸੀ, ਸਿਆਸਤ 'ਚ ਬਦਲਾਅ 5 ਮੈਂਬਰੀ ਨਹੀਂ ਕਰਨਾ, ਨਵੀਂ ਲੀਡਰਸ਼ਿਪ ਨਹੀਂ ਕਰਨਾ। ਇੱਕ ਸਮਾਂ ਆ ਜਾਂਦਾ ਜਦੋਂ ਨਵੀਂ ਲੀਡਰਸ਼ਿਪ ਬਿਨਾਂ, ਹੁਣ ਜਦੋਂ ਰਾਹੁਲ ਗਾਂਧੀ ਤੋਂ ਕਾਂਗਰਸ ਨਹੀਂ ਜਿਤਾਈ ਜਾ ਰਹੀ ਸੀ, ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ 50 ਸੀਟਾਂ ਵੀ ਕਾਂਗਰਸ ਨੂੰ ਪਾਰਲੀਮੈਂਟ 'ਚ ਨਹੀਂ ਆਈਆਂ, ਲੀਡਰ ਆਫ ਓਪੋਜੀਸ਼ਨ ਵੀ ਨਹੀਂ ਬਣ ਸਕਿਆ ਰਾਹੁਲ ਗਾਂਧੀ, ਔਰ ਬੀਜੇਪੀ ਨੇ ਬਣਾਇਆ ਨਹੀਂ ਕੇਂਦਰ ਵਾਲਿਆਂ ਨੇ। ਤੇ ਜਦੋਂ ਮੱਲਿਕਾਰਜੁਨ ਖੜਗੇ ਨੂੰ ਪ੍ਰਧਾਨ ਬਣਾਇਆ, ਇੱਕ ਲੋਕਾਂ 'ਚ ਗੱਲ ਗਈ ਕਿ ਨਹੀਂ ਰਾਹੁਲ ਗਾਂਧੀ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਭਾਵੇਂ ਫੈਸਲੇ ਰਾਹੁਲ ਗਾਂਧੀ ਦੀ ਮਰਜ਼ੀ ਨਾਲ ਹੁੰਦੇ ਰਹੇ ਬਹੁਤ, ਜਾਂ ਸਲਾਹ ਨਾਲ ਹੁੰਦੇ ਰਹੇ ਬਹੁਤ, ਜਾਂ ਹੁਣ ਵੀ ਹੁੰਦੇ ਆ, ਤੇ 99 100 ਸੀਟਾਂ ਤੇ ਕਾਂਗਰਸ ਆ ਗਈ ਤੇ ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਵੀ ਬਣ ਗਿਆ ਨਰਿੰਦਰ ਮੋਦੀ ਦੇ ਸਾਹਮਣੇ ਪਾਰਲੀਮੈਂਟ 'ਚ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕੁਝ ਨਾ ਕੁਝ ਬਦਲਾਅ ਸਿਆਸਤ 'ਚ ਹੋਣੇ ਜ਼ਰੂਰੀ ਨੇ। ਪਾਰਟੀਆਂ ਇਸੇ ਕਰਕੇ 2-4 ਸਾਲਾਂ ਬਾਅਦ ਪ੍ਰਧਾਨ ਬਦਲ ਦਿੰਦੀਆਂ ਨੇ ਸੂਬਿਆਂ ਦੇ, ਕੇਂਦਰ ਦੇ ਪ੍ਰਧਾਨ ਬਦਲ ਦਿੰਦੀਆਂ ਨੇ। ਹਾਲਾਂਕਿ ਜਿੱਥੇ ਪਰਿਵਾਰਵਾਦ ਹੋਵੇ ਉੱਥੇ ਬਹੁਤੀ ਵਾਰੀ ਅਜਿਹਾ ਹੁੰਦਾ ਨਹੀਂ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ 5 ਮੈਂਬਰੀ ਨੇ ਨਵੀਂ ਲੀਡਰਸ਼ਿਪ ਦੇਣੀ ਆ ਉਹ ਤਾਂ ਹੀ ਆਉਣੀ ਆ ਅਗਰ ਨਵੇਂ ਚਿਹਰੇ ਆਉਣਗੇ। ਔਰ ਨਾਮ ਉੱਭਰੇ ਵੀ ਨੇ, ਬੀਬੀ ਸਤਵੰਤ ਕੌਰ ਦਾ ਨਾਮ ਬਹੁਤ ਤੇਜ਼ੀ ਦੇ ਨਾਲ ਉੱਭਰਿਆ। ਮੈਂ ਕੁਝ ਦਿਨਾਂ ਤੋਂ ਲਗਾਤਾਰ ਲੋਕਾਂ ਨਾਲ ਗੱਲ ਕਰ ਰਿਹਾ ਸੀ, ਬਹੁਤ ਗਿਣਤੀ ਲੋਕਾਂ ਦੀ ਪਸੰਦ ਬਣ ਗਏ ਨੇ ਬੀਬੀ ਸਤਵੰਤ ਕੌਰ ਕਿ ਬੀਬੀ ਸਤਵੰਤ ਕੌਰ ਅਗਰ ਆ ਜਾਣ, ਇੱਕ ਔਰਤ ਅਗਰ akali dal ਦੀ ਪੁਨਰ ਸੁਰਜੀਤੀ ਦੇ ਤੌਰ ਤੇ ਪ੍ਰਧਾਨ ਬਣ ਕੇ ਆ ਜੇ, ਤੇ ਫਿਰ shiromani ਕਮੇਟੀ ਵੀ ਔਰ panthak ਸਿਆਸਤ ਵੀ, shiromani akali dal ਔਰ akali dal ਇਹ ਸਾਰਿਆਂ ਦੇ ਲਈ ਫਾਇਦੇਮੰਦ ਰਹੇਗੀ। ਸੋ ਇਹ ਬਹੁਤ ਮਹੱਤਵਪੂਰਨ ਪੜਾਅ ਹੈ ਜਿਹੜਾ 15 ਜੁਲਾਈ ਤੋਂ 27 ਜੁਲਾਈ ਦਾ ਹੈ, ਔਰ ਇਹਦੇ ਦਰਮਿਆਨ ਬਹੁਤ ਸਾਰੇ ਲੋਕ ਭਰਤੀ ਕਮੇਟੀ ਦਾ ਹਿੱਸਾ ਬਣਨਗੇ, ਮੈਂਬਰਸ਼ਿਪ ਅਭਿਆਨ ਦਾ ਵੀ ਹਿੱਸਾ ਬਣਨਗੇ। ਔਰ ਇੱਕ ਪਾਸੇ sukhbir badal ਦੇ ਧਰਨੇ ਇੱਕੋ ਦਿਨ ਦਾ, ਉਹ ਤਾਂ 15 ਜੁਲਾਈ ਦਾ ਲੁਧਿਆਣਾ ਦੇ ਵਿੱਚ ਡੀਸੀ ਦਫ਼ਤਰ ਦੇ, ਪਰ ਅਗਲੇ ਦਿਨਾਂ ਦੇ ਵਿੱਚ ਲੋਕ ਪ੍ਰਵਾਨਗੀ ਦੇ ਤੌਰ ਤੇ ਤੁਲਨਾ ਕਰਨਗੇ ਕਿ ਹੁਣ ਲੋਕ ਕਿਸ akali ਧਿਰ ਨੂੰ ਪ੍ਰਵਾਨ ਕਰ ਰਹੇ ਨੇ ਕਿ ਖੇਤਰੀ ਪਾਰਟੀ ਦੀ ਭੂਮਿਕਾ ਸਾਡੀ ਅਦਾ ਕਰੇ।
ਡੱਲਾ ਜੀ, ਇਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਨੇ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਨਵੰਬਰ ਤੋਂ ਪਹਿਲਾਂ ਹੀ ਜੇ ਅਸੀਂ ਗੱਲ ਕਰ ਲਈਏ ਕਿ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਨੇ। ਸੋ ਜ਼ਰੂਰ ਇਸ ਦੇ ਉੱਪਰ, ਇਹਨਾਂ ਸੰਭਾਵਨਾਵਾਂ ਦੇ ਉੱਪਰ ਵੀ ਤੁਸੀਂ ਆਪਣਾ ਵਿਸ਼ਲੇਸ਼ਣ ਜਿਹੜਾ ਸਭ ਤੋਂ ਪਹਿਲਾਂ ਜ਼ਰੂਰ ਸਾਂਝਾ ਕਰਿਓ। ਤੇ ਇਸ ਦੇ ਨਾਲ ਤਖਤ ਸਾਹਿਬਾਨਾਂ ਦੇ ਜਿਹੜੇ ਆਪਸੀ ਟਕਰਾਅ ਦੇ ਮੁੱਦੇ ਨੇ ਉਹਨਾਂ ਬਾਰੇ ਵੀ ਗੱਲ ਕਰਨੀ ਹੈ, ਤੇ singh ਸਾਹਿਬਾਨਾਂ ਨੂੰ ਜਿਸ ਤਰ੍ਹਾਂ ਨਾਲ ਗੱਦੀ ਤੋਂ ਲਾਹਿਆ ਗਿਆ, ਇਹ ਤਮਾਮ ਮੁੱਦੇ ਜਿਹੜੇ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਐਂਟੀ ਇਨਕੰਬੈਂਸੀ ਦਾ ਕਾਰਨ ਬਣ ਗਏ। ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, 5 ਮੈਂਬਰੀ ਕਮੇਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਤਾਂ ਲਗਾਤਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਦੀ ਉਹ ਤਿਆਰੀ ਕਰ ਰਹੀ ਹੈ। ਸੋ ਇਹ ਜੋ ਸਥਿਤੀਆਂ ਹੁਣ ਬਣ ਗਈਆਂ ਨੇ, ਇਸ ਦੇ ਉੱਪਰ ਅੱਗੇ ਦਾ ਜੋ ਰਸਤਾ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ, ਇਸ ਉੱਪਰ ਤੁਸੀਂ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰੋ।
ਦੇਖੋ, ਇਹ ਬਹੁਤ ਹੀ ਮਹੱਤਵਪੂਰਨ ਸੰਕੇਤ ਨੇ। ਭਾਰਤ ਸਰਕਾਰ ਦਾ ਕੇਂਦਰੀ ਗ੍ਰਹਿ ਮੰਤਰਾਲਾ ਵੀ ਅਗਲੇ ਕੁਝ ਮਹੀਨਿਆਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੇ ਲਈ ਹਰੀ ਝੰਡੀ ਦੇ ਸਕਦਾ ਹੈ। ਬਹੁਤ ਭਰੋਸੇਯੋਗ ਸੂਤਰਾਂ ਤੋਂ ਇਹ ਖਬਰਾਂ ਨੇ ਕਿ ਇਸ ਤਰ੍ਹਾਂ ਦਾ ਵਿਚਾਰ ਹੋ ਰਿਹਾ ਹੈ। ਹਾਲਾਂਕਿ ਕੁਝ ਕਾਨੂੰਨੀ ਅੜਚਣ ਹੈ, ਲੇਕਿਨ ਲੱਗਦਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਵਿੱਚ ਉਸ ਕਾਨੂੰਨੀ ਅੜਚਨ ਤੇ ਵੀ ਸਥਿਤੀ ਸਪਸ਼ਟ ਹੋ ਸਕਦੀ ਹੈ। ਪਰ ਇਹ ਮੰਨਿਆ ਜਾ ਰਿਹਾ ਹੈ ਕਿ ਨਵੰਬਰ ਤੋਂ ਪਹਿਲਾਂ, ਕਿਉਂਕਿ 27 ਜੂਨ ਨੂੰ ਤਰਨ ਤਾਰਨ ਦੇ ਜਿਹੜੇ ਮੌਜੂਦਾ ਐਮਐਲਏ ਸੀ ਕਸ਼ਮੀਰ singh ਸੋਹਲ, ਉਹ ਦੁਨੀਆ ਤੋਂ ਚਲੇ ਗਏ ਔਰ ਨਵੰਬਰ ਦੇ ਵਿੱਚ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਨੇ। ਇਹ ਮੰਨਿਆ ਜਾਂਦਾ ਹੈ ਕਿ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ-ਨਾਲ ਹੀ ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਵੀ ਹੋ ਸਕਦਾ ਹੈ। ਪਰ ਕਿਤੇ ਨਾ ਕਿਤੇ ਨਵੰਬਰ ਤੋਂ ਪਹਿਲਾਂ ਅਗਸਤ, ਸਤੰਬਰ ਜਾਂ ਅਕਤੂਬਰ, ਸਤੰਬਰ ਜਾਂ ਅਕਤੂਬਰ, ਇਹ ਉਹ ਸਮਾਂ ਜਿੱਥੇ ਇਹ ਸੰਭਾਵਨਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਜਾਏ। ਹੁਣ ਇਹਦੇ ਪਿੱਛੇ ਕਈ ਕਾਰਨ ਨੇ। ਅਸੀਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਤਾਂ ਭਾਵੇਂ ਬਰਕਰਾਰ ਰੱਖਿਆ, ਪਰ ਅਸ਼ਵਨੀ ਸ਼ਰਮਾ ਨੂੰ ਨਵੇਂ ਸਿਰੇ ਤੋਂ ਪ੍ਰਧਾਨ ਭਾਰਤੀ ਜਨਤਾ ਪਾਰਟੀ ਨੇ ਲਾਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹ ਤੁਰੰਤ ਇਹ ਪ੍ਰਭਾਵ ਨਹੀਂ ਦੇਣਾ ਚਾਹੁੰਦੀ ਕਿ ਅਸੀਂ sukhbir badal ਧੜੇ ਦੇ ਨਾਲ ਸਮਝੌਤਾ ਕਰਾਂਗੇ ਜਾਂ ਸਮਝੌਤਾ ਕਰਨਾ ਚਾਹੁੰਦੇ ਹਾਂ। ਪਰ ਸੁਨੀਲ ਜਾਖੜ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਸੀ ਕਿ punjab 'ਚ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ, ਸਾਰੀਆਂ ਧਿਰਾਂ ਇਕੱਠੀਆਂ ਹੋ ਜਾਓ। ਸੋ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਹੋਣ ਦੇ ਬਾਵਜੂਦ ਵੀ ਉਹ ਜ਼ਿਆਦਾ ਦਿਲਚਸਪੀ ਇਹਨਾਂ ਗੱਲਾਂ 'ਚ ਲੈ ਰਹੇ ਸੀ ਕਿ shiromani akali dal ਤਕੜਾ ਹੋਵੇ, ਔਰ ਕਈ ਲੀਡਰਾਂ ਨੇ ਸਮੇਂ-ਸਮੇਂ ਤੇ ਸਮਝੌਤੇ ਦੀ ਵਕਾਲਤ ਵੀ ਕੀਤੀ ਹੈ। ਸਿਕੰਦਰ ਸਿੰਘ ਮਲੂਕਾ ਵਰਗੇ ਬਹੁਤ ਸਾਰੇ ਲੀਡਰ ਨੇ ਜਿਹੜੇ ਵਕਾਲਤ ਕਰਦੇ ਨੇ ਕਿ sukhbir badal ਦਾ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਜਦਕਿ ਬੀਜੇਪੀ ਇਹਦੇ ਲਈ ਤਿਆਰ ਨਹੀਂ, ਕਿਉਂਕਿ sukhbir badal ਨੇ ਸਮਝੌਤਾ ਤੋੜਿਆ ਸੀ। ਕਿਸਾਨੀ ਅੰਦੋਲਨ ਵੇਲੇ sukhbir badal ਨੇ ਬੀਜੇਪੀ ਨਾਲ ਸਮਝੌਤਾ ਤੋੜਿਆ ਸੀ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਦੀ ਲੀਡਰਸ਼ਿਪ ਸਮਝੌਤੇ ਲਈ ਇੱਕ ਵਾਰੀ ਤਿਆਰ ਵੀ ਸੀ, ਲੇਕਿਨ ਉਸ ਵੇਲੇ sukhbir singh badal ਜ਼ਿਆਦਾ ਸੀਟਾਂ ਲਈ ਅੜੇ ਤੇ ਬਾਅਦ ਦੇ ਵਿੱਚ ਇਹ ਗੱਲ ਨਹੀਂ ਅੱਗੇ ਵਧੀ। ਪਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ 17, 18, 19% ਤੇ ਆਈ, ਤੀਜੇ ਨੰਬਰ ਤੇ ਆ ਗਈ ਤੇ shiromani akali dal ਚੌਥੇ ਨੰਬਰ ਤੇ ਆ ਗਿਆ, ਤੇ ਉਸ ਤੋਂ ਬਾਅਦ ਬੀਜੇਪੀ ਇਸ ਕੋਸ਼ਿਸ਼ 'ਚ ਹੈ ਕਿ ਅਸੀਂ ਵੱਧ ਤੋਂ ਵੱਧ ਕਾਂਗਰਸ ਦੇ ਜਾਂ ਦੂਸਰੀਆਂ ਧਿਰਾਂ ਦੇ ਚੰਗੇ ਲੀਡਰ ਆਉਣ ਦੀ ਹੈ ਬੀਜੇਪੀ 'ਚ, ਉਹਨਾਂ ਨੂੰ ਸ਼ਾਮਲ ਕਰੀਏ ਤੇ ਅਸੀਂ ਆਪਣੇ ਦਮ ਤੇ ਚੋਣਾਂ ਲੜੀਏ। ਸ਼ਾਇਦ ਇਹੀ ਕਾਰਨ ਹੈ ਕਿ ਜਦੋਂ ਜਾਖੜ ਲਗਾਤਾਰ akali dal ਦੇ ਤਕੜਾ ਹੋਣ ਦੀਆਂ ਵਕਾਲਤਾਂ ਕਰ ਰਹੇ ਸੀ ਤੇ ਅਸ਼ਵਨੀ ਸ਼ਰਮਾ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਆਗੂ ਨੇ, ਅੱਜ ਉਹਨਾਂ ਨੇ ਆਪਣਾ ਵਿਧੀਵਤ ਤੌਰ ਦੇ ਉੱਤੇ ਅਹੁਦਾ ਵੀ ਸਾਂਭ ਲੈਣਾ ਹੈ ਪ੍ਰਧਾਨਗੀ ਦਾ, ਸੋ ਅਸ਼ਵਨੀ ਸ਼ਰਮਾ ਨੂੰ ਪ੍ਰਧਾਨ ਬਣਾਇਆ। ਹੁਣ ਬੀਜੇਪੀ ਕੋਲੇ ਇਹ ਮੌਕਾ ਹੈ ਜਦੋਂ ਬੀਜੇਪੀ ਤਾਕਤ ਚੈੱਕ ਕਰਨਾ ਚਾਹੁੰਦੀ ਹੈ punjab 'ਚ। ਬੀਜੇਪੀ ਇਹ ਦੇਖਣਾ ਚਾਹੁੰਦੀ ਹੈ ਕਿ sukhbir singh badal ਦਾ ਧੜਾ ਅੱਜ ਕਿੱਥੇ ਖੜਾ ਹੈ ਧਾਰਮਿਕ ਚੋਣਾਂ 'ਚ। ਅੱਜ ਤੱਕ ਬੀਜੇਪੀ ਦੇ ਨਾਲ ਲੰਮਾ ਸਮਾਂ akali dal ਦੀ ਸਾਂਝ ਰਹੀ ਔਰ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਸੀਂ ਵੇਖੋ 2011 ਤੋਂ ਬਾਅਦ ਹੋਈਆਂ ਹੀ ਨਹੀਂ, ਅੱਜ 2025 ਆ ਗਿਆ। ਸੋ ਲੰਮਾ ਸਮਾਂ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨਹੀਂ, ਕਿਉਂਕਿ ਇਹ ਪ੍ਰਭਾਵ ਕੇਂਦਰ ਅੱਗੇ ਵੀ ਜਾਂਦਾ ਰਿਹਾ ਕਿ ਅਗਰ shiromani Gurdwara ਪ੍ਰਬੰਧਕ ਕਮੇਟੀ ਤੇ ਜਿਹੜੇ ਡੈਮੋਕ੍ਰੈਟਿਕ ਧੜਾ ਹੈ ਜਾਂ ਲੋਕਤੰਤਰੀ ਧੜਾ ਹੈ, ਜਿਵੇਂ sukhbir badal ਦਾ ਧੜਾ ਹੈ, ਜਿੰਨੀ ਦੇਰ ਇਹ shiromani Gurdwara ਪ੍ਰਬੰਧਕ ਕਮੇਟੀ ਦਾ ਪ੍ਰਬੰਧ ਇਹਨਾਂ ਦੇ ਹੱਥਾਂ 'ਚ ਰਿਹਾ ਤਦ ਤੱਕ ਕੋਈ ਚਿੰਤਾ ਵਾਲੀ ਗੱਲ ਨਹੀਂ। ਅਗਰ shiromani Gurdwara ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕੋਈ ਗਰਮ ਵਿਚਾਰਧਾਰਾ ਵਾਲੀ ਧਿਰ ਕੋਲੇ ਚਲਿਆ ਗਿਆ ਤੇ ਫਿਰ ਮੁਸ਼ਕਲਾਂ ਹੋ ਸਕਦੀਆਂ ਨੇ। ਸੋ ਕੇਂਦਰ ਦੀਆਂ ਸਰਕਾਰਾਂ ਨੂੰ ਹਮੇਸ਼ਾ ਇਹੀ ਪ੍ਰਭਾਵ ਦਿੱਤਾ ਜਾਂਦਾ ਰਿਹਾ ਕਿ ਅਗਰ badal ਕਮਜ਼ੋਰ ਕੀਤੇ SGPC 'ਚ ਜਾਂ sukhbir badal ਦੀ ਹਮਾਇਤ ਵਾਲੀ ਲੀਡਰਸ਼ਿਪ ਅਗਰ punjab 'ਚ ਕਮਜ਼ੋਰ ਹੁੰਦੀ ਹੈ ਤੇ ਫਿਰ ਦਿੱਕਤ ਹੋ ਸਕਦੀ ਹੈ, SGPC ਤੇ ਗਰਮ ਧੜਿਆਂ ਦਾ ਜਾਂ ਗਰਮ ਦਲੀਆਂ ਦਾ ਪ੍ਰਬੰਧ ਆ ਸਕਦਾ ਹੈ। ਹੁਣ ਇਹ ਗੱਲਾਂ ਸੰਕੇਤਕ ਰੂਪ 'ਚ ਦੱਸੀਆਂ ਜਾਂਦੀਆਂ ਰਹੀਆਂ ਔਰ ਕੇਂਦਰ ਨੇ ਵੀ ਬਹੁਤੀ ਤਵੱਜੋ ਨਹੀਂ ਦਿੱਤੀ ਚੋਣਾਂ ਕਰਾਉਣ ਦੇ ਲਈ। ਪਰ ਹੁਣ ਜਦੋਂ punjab 'ਚ akali dal ਲਗਾਤਾਰ ਖਿੰਡ ਗਿਆ, sukhbir Singh Badal ਦਾ akali dal ਖਿੰਡ ਗਿਆ। ਬਹੁਤ ਸਾਰੇ ਲੀਡਰ ਸੁਧਾਰ ਲਹਿਰ ਉਹਨਾਂ ਨੇ ਬਣਾਈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, 5 ਮੈਂਬਰੀ ਕਮੇਟੀ ਬਣੀ, 7 ਬਣੀ, 5 ਬਣੀ, ਤੇ ਹੁਣ ਮੈਂਬਰਸ਼ਿਪ ਹੋ ਕੇ ਇੱਕ ਵੱਡੀ ਲੀਡਰਸ਼ਿਪ, ਇੱਕ ਵੱਡੀ ਭਰਤੀ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਵਡਾਲਾ, ਇਕਬਾਲ singh ਝੂੰਦਾ ਔਰ ਸੰਤਾ singh ਉਮੈਦਪੁਰੀ, ਇਹਨਾਂ ਦੀ ਅਗਵਾਈ 'ਚ ਇੱਕ ਨਵੀਂ ਲੀਡਰਸ਼ਿਪ ਉੱਭਰ ਰਹੀ ਹੈ। ਇੱਕ ਨਵੀਂ ਭਰਤੀ ਹੋ ਕੇ ਵੱਡੀ ਗਿਣਤੀ 'ਚ ਵੋਟਰ ਆ ਰਹੇ ਨੇ। ਇਹ ਸਾਰੀਆਂ ਗੱਲਾਂ ਵੱਖ-ਵੱਖ ਚੌਕਸੀ ਏਜੰਸੀਆਂ, ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ ਦੇ ਜ਼ਰੀਏ ਕੇਂਦਰੀ ਏਜੰਸੀਆਂ ਤੱਕ ਵੀ ਇਹ ਇਨਪੁਟ ਪਹੁੰਚ ਰਹੀ ਹੈ ਕਿ ਇਸ ਵਕਤ ਜਿਹੜਾ punjab ਦੇ ਵਿੱਚ ਮਾਹੌਲ ਹੈ, ਉਹ sukhbir Singh Badal ਦੇ ਧੜੇ ਦੇ ਓਨਾ ਅਨੁਕੂਲ ਨਹੀਂ ਹੈ ਜਿੰਨਾ ਹਮੇਸ਼ਾ ਹੁੰਦਾ ਰਿਹਾ। ਪਰ ਬਹੁਤ ਸਾਰੇ ਅਜਿਹੇ ਲੀਡਰ ਔਰ ਖਾਸ ਤੌਰ ਤੇ 5 ਮੈਂਬਰੀ ਕਮੇਟੀ ਦੀ ਅਗਵਾਈ 'ਚ ਜਿਹੜੀ ਭਰਤੀ ਹੋਈ ਹੈ, ਉਹ ਸਾਰੀ ਭਰਤੀ ਬਹੁਤ ਡੈਮੋਕ੍ਰੈਟਿਕ ਤਰੀਕੇ ਦੇ ਨਾਲ akali dal ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਚਾਹੁੰਦੀ ਹੈ। ਸੋ ਕਿਤੇ ਨਾ ਕਿਤੇ ਕੇਂਦਰ ਦੀ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਇਹ ਨਜ਼ਰ ਆ ਰਿਹਾ ਹੈ ਕਿ ਅੱਜ sukhbir Singh Badal ਉੱਥੇ ਨਹੀਂ ਖੜਾ ਜਿੱਥੇ ਪ੍ਰਕਾਸ਼ singh badal ਦੇ ਨਾਲ ਪਿਛਲੇ ਸਮਿਆਂ 'ਚ ਖੜਾ ਸੀ। ਔਰ ਜਿਵੇਂ ਜ਼ਮਾਨਤਾਂ ਜ਼ਬਤ ਹੋਈਆਂ ਲੋਕ ਸਭਾ ਦੀਆਂ ਚੋਣਾਂ 'ਚ, ਉਹਦੇ ਤੋਂ ਵੀ ਬੀਜੇਪੀ ਨੂੰ ਇਹ ਪ੍ਰਭਾਵ ਗਿਆ ਕਿ ਅੱਜ sukhbir badal ਦੀ ਉਹ ਹੈਸੀਅਤ ਨਹੀਂ ਹੈ ਜਦੋਂ sukhbir badal ਦੀ ਪ੍ਰਧਾਨਗੀ 'ਚ ਦੋ ਆਜ਼ਾਦ ਕੈਂਡੀਡੇਟ ਜਿੱਤਦੇ ਨੇ, ਅੰਮ੍ਰਿਤਪਾਲ singh ਜਿੱਤਦਾ ਹੈ ਔਰ ਸਰਬਜੀਤ singh Khalsa ਜਿੱਤਦਾ ਹੈ। ਅਜਿਹੇ ਹਾਲਾਤਾਂ 'ਚ ਹੁਣ ਜਦੋਂ 5 ਮੈਂਬਰੀ ਕਮੇਟੀ ਦੀ ਭਰਤੀ 'ਚੋਂ ਸਮਾਨਾਂਤਰ ਲੀਡਰਸ਼ਿਪ ਉੱਭਰ ਰਹੀ ਹੈ ਔਰ giani harpreet singh ਵਰਗੇ ਲੀਡਰ, ਮਾਫ ਕਰਨਾ, ਧਾਰਮਿਕ ਸ਼ਖਸੀਅਤਾਂ ਔਰ ਧਾਰਮਿਕ ਆਗੂ, ਧਾਰਮਿਕ ਲੀਡਰ, ਜਦੋਂ 5 ਮੈਂਬਰੀ ਕਮੇਟੀ 'ਚ ਬੀਬੀ ਸਤਵੰਤ ਕੌਰ ਵਰਗੇ panthak ਚਿਹਰੇ, ਹੁਣ ਜਦੋਂ ਇਸ ਤਰ੍ਹਾਂ ਦੀ ਲੀਡਰਸ਼ਿਪ ਉੱਭਰ ਰਹੀ ਹੈ, ਮਨਪ੍ਰੀਤ ਇਆਲੀ ਨੇ, ਇਕਬਾਲ singh ਝੂੰਦਾ ਨੇ, ਉਮੈਦਪੁਰੀ ਨੇ, ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੂੰ ਵੀ ਇਸ ਵਕਤ ਇਹ ਭਰੋਸਾ ਹੋ ਰਿਹਾ ਹੈ ਕਿ punjab ਦੇ ਵਿੱਚ ਇਸ ਵਕਤ ਅਗਰ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਈਆਂ ਜਾਂਦੀਆਂ ਨੇ ਤਾਂ ਬਰਾਬਰ ਦਾ ਮਾਹੌਲ ਸਾਰੀਆਂ ਧਿਰਾਂ ਨੂੰ ਮਿਲ ਰਿਹਾ ਹੈ ਔਰ ਕੋਈ ਵੀ ਵੱਖਵਾਦ ਦਾ ਮੁੱਦਾ punjab 'ਚ ਹਾਵੀ ਨਹੀਂ ਹੈ, ਕੋਈ ਵੀ ਵੱਖਵਾਦ ਦੀ ਮੰਗ punjab ਦੇ ਵਿੱਚ ਇਸ ਵਕਤ ਏਜੰਡੇ ਜਾਂ ਸੁਰਖੀਆਂ 'ਚ ਨਹੀਂ ਹੈ। ਸੋ ਇਹ ਹਾਲਾਤ ਮਾਫਕ ਲੱਗ ਰਹੇ ਨੇ ਇਸ ਵਕਤ ਕੇਂਦਰ ਦੀ ਗ੍ਰਹਿ ਮੰਤਰਾਲੇ ਨੂੰ, ਕਿਉਂਕਿ ਸਾਰੀਆਂ ਧਿਰਾਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਜਾਂਦੀਆਂ ਨੇ ਔਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਇਸ ਵਕਤ ਇੱਕ ਨਿਰਪੱਖਤਾ ਦੇ ਵਾਲੇ ਮਾਹੌਲ 'ਚ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਦੇਖਣਾ ਚਾਹੁੰਦੀ ਹੈ। ਸੋ ਹੁਣ sukhbir badal ਦੇ ਧੜੇ ਦੀ ਸਥਿਤੀ ਸਾਫ਼ ਹੈ।
ਕਿ ਜਿਸ ਤਰ੍ਹਾਂ ਨਾਲ ਐਂਟੀ ਇਨਕੰਬੈਂਸੀ sukhbir badal ਦੇ ਧੜੇ ਦੇ ਸਾਹਮਣੇ ਹੈ, ਲੋਕ ਵਿਰੋਧੀ ਲਹਿਰ shiromani akali dal ਦੇ ਖਿਲਾਫ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ 'ਚ ਅਸੀਂ ਵੇਖੀ, ਜ਼ਿਮਨੀ ਚੋਣ 'ਚ ਜ਼ਮਾਨਤ ਜ਼ਬਤ ਹੋਈ। ਅਜਿਹੇ ਹਾਲਾਤਾਂ 'ਚ ਜਿਹੜੀ shiromani Gurdwara ਪ੍ਰਬੰਧਕ ਕਮੇਟੀ ਹੈ, ਹਰਜਿੰਦਰ ਸਿੰਘ ਧਾਮੀ ਜੀ ਦੇ ਪ੍ਰਧਾਨ ਨੇ, shiromani akali dal ਦੇ ਨਾਲ ਹੀ ਸਾਰਾ ਸੰਬੰਧ ਹੈ ਇਸ ਕਮੇਟੀ ਦਾ, ਕਿਉਂਕਿ shiromani akali dal ਦੇ ਕੈਂਡੀਡੇਟਾਂ ਦੇ ਤੌਰ ਦੇ ਉੱਤੇ ਹੀ ਇਹ ਸਾਰੇ ਲੋਕ ਚੋਣ ਲੜਦੇ ਨੇ। ਹੁਣ ਜਦੋਂ ਇੱਕ ਪਾਸੇ ਬੀਬੀ ਸਤਵੰਤ ਕੌਰ, giani harpreet singh ਔਰ ਹੋਰ ਧਾਰਮਿਕ ਸ਼ਖਸੀਅਤਾਂ SGPC ਦੀਆਂ ਚੋਣਾਂ 'ਚ ਕੈਂਡੀਡੇਟ ਉਤਾਰਨਗੇ ਤੇ ਬੜਾ ਦਿਲਚਸਪ ਮੁਕਾਬਲਾ ਹੋਣਾ ਹੈ, ਕਿਉਂਕਿ ਮੁੱਦੇ ਜਿਹੜੇ ਖੜੇ ਹੋ ਗਏ ਆ ਕੇ, ਮੁੱਦੇ ਇਹ ਬਣ ਗਏ ਕਿ panthak ਟਕਰਾਅ punjab ਦੇ ਵਿੱਚ ਸਿਧਾਂਤਕ ਤੌਰ ਤੇ ਹੈ, ਤਖਤ ਸਾਹਿਬਾਨਾਂ ਦੇ ਵਿੱਚ ਸਿਧਾਂਤਕ ਟਕਰਾਅ ਹੈ, ਤਖਤ ਸਾਹਿਬਾਨਾਂ ਦੀਆਂ ਸ਼ਖਸੀਅਤਾਂ ਦੇ ਵਿੱਚ ਮਤਭੇਦ ਨੇ, ਔਰ ਜਿਸ ਤਰ੍ਹਾਂ ਨਾਲ sukhbir badal ਦੇ ਧੜੇ ਵੱਲੋਂ shiromani Gurdwara ਪ੍ਰਬੰਧਕ ਕਮੇਟੀ ਨੂੰ ਅਖਤਿਆਰ ਜਾਂ ਲੁਕਵੇਂ ਸੰਕੇਤ ਦਿੱਤੇ ਗਏ ਔਰ ਜਿਸ ਤਰ੍ਹਾਂ ਨਾਲ singh ਸਾਹਿਬਾਨਾਂ ਨੂੰ ਹਟਾਇਆ ਗਿਆ, ਲੋਕਾਂ ਦੇ ਮਨਾਂ ਦੇ ਵਿੱਚ ਭਾਰੀ ਵਿਰੋਧ ਹੈ, ਨਾਰਾਜ਼ਗੀ ਹੈ। ਔਰ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਇਹ ਸਾਰੀਆਂ ਭਾਵਨਾਤਮਕ ਗੱਲਾਂ ਇੱਕ ਮੁੱਦਾ ਬਣ ਕੇ ਉੱਭਰ ਰਹੀਆਂ ਨੇ ਔਰ ਬਣ ਚੁੱਕੀਆਂ ਨੇ ਮੁੱਦਾ। ਹੁਣ ਸੰਕੇਤ ਇਹ ਨੇ ਕਿ ਹਰਜਿੰਦਰ ਸਿੰਘ ਧਾਮੀ ਔਰ sukhbir singh badal ਅਕਸਰ ਇਹ ਸਲਾਹ ਮਸ਼ਵਰਾ ਕਰਦੇ ਨੇ ਕਿ ਅਗਰ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਤੰਬਰ ਅਕਤੂਬਰ ਦੇ ਵਿੱਚ ਹੁੰਦੀਆਂ ਨੇ ਤੇ ਸਾਡੀ ਪੋਜੀਸ਼ਨ ਕੀ ਰਹਿ ਸਕਦੀ ਹੈ। ਔਰ ਕਈ SGPC ਦੇ ਉਹ ਮੈਂਬਰ ਜਿਹੜੇ badal ਧੜੇ ਤੋਂ ਦੂਰ ਹੋਏ ਸੀ, ਉਹਨਾਂ ਨੂੰ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਦੋਂ ਹੁਣ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਣੀਆਂ ਨੇ ਤੇ ਜਿਹੜੇ ਵੱਡੇ ਵੱਡੇ ਨਾਮ ਨੇ, ਚੰਗੇ ਚੰਗੇ ਕੈਂਡੀਡੇਟ ਨੇ, ਉਹ badal ਧੜੇ ਦੀ ਟਿਕਟ ਤੋਂ ਦੂਰੀ ਨਾ ਬਣਾ ਲੈਣ ਤੇ ਦੂਸਰੇ ਪਾਸੇ ਟਿਕਟ ਨਾ ਹਾਸਲ ਕਰ ਲੈਣ, ਜਿੱਧਰ giani harpreet singh ਨੇ, ਪੰਜ ਮੈਂਬਰੀ ਕਮੇਟੀ ਦੀ ਨਵੀਂ ਲੀਡਰਸ਼ਿਪ ਹੈ, ਕਿਉਂਕਿ ਕੋਸ਼ਿਸ਼ਾਂ ਉਧਰ ਵੀ ਲਗਾਤਾਰ ਚੱਲ ਰਹੀਆਂ ਨੇ ਕਿ ਅਸੀਂ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਭ ਤੋਂ ਪਹਿਲਾਂ ਫੋਕਸ ਕਰਨਾ ਹੈ। ਸੋ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਭਾਵੇਂ ਡੈਲੀਗੇਟ ਚੁਣ ਕੇ, ਜਨਰਲ ਇਜਲਾਸ ਕਰਕੇ ਅਹੁਦੇਦਾਰ ਚੁਣਨ ਦੀ ਤਿਆਰੀ 'ਚ ਹੈ, ਪਰ ਉਹਨਾਂ ਦਾ ਫੋਕਸ ਨਾ ਤਾਂ ਤਰਨਤਾਰਨ ਦੀ ਇਲੈਕਸ਼ਨ ਹੈ ਔਰ ਨਾ ਹੀ sukhbir badal ਧੜੇ ਦੇ ਨਾਲ ਕਿਸੇ ਤਰ੍ਹਾਂ ਦੀ ਇਸ ਵਕਤ ਜ਼ਿੱਦ 'ਚ ਪੈਣਾ ਹੈ। ਉਹਨਾਂ ਦਾ ਏਜੰਡਾ ਹੈ ਕਿ ਅਸੀਂ ਲੋਕਾਂ 'ਚ ਜਾਈਏ, ਸਾਫ਼ ਸੁਥਰੇ ਕੈਂਡੀਡੇਟ ਲੈ ਕੇ ਆਈਏ, ਨਵੀਂ ਲੀਡਰਸ਼ਿਪ ਲੈ ਕੇ ਆਈਏ ਔਰ SGPC ਦੀਆਂ ਚੋਣਾਂ ਜਿੱਤੀਏ। ਸੋ ਇੱਕ ਤਰੀਕੇ ਨਾਲ SGPC ਦੀਆਂ ਚੋਣਾਂ ਦੇ ਵਿੱਚ ਕਿਹੜੀ ਧਿਰ ਜਿੱਤਦੀ ਹੈ? ਕੀ sukhbir singh badal ਦਾ ਧੜਾ ਜਿੱਤਦਾ ਹੈ, ਹਰਜਿੰਦਰ singh ਧਾਮੀ ਦਾ ਧੜਾ ਜਿੱਤਦਾ ਹੈ? ਕੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਿਹੜੀ ਹੋਰ panthak ਧਿਰਾਂ ਨਾਲ ਸਾਂਝ ਪਾ ਸਕਦੀ ਹੈ, ਭਾਵੇਂ ਵਾਰਿਸ punjab ਦੇ ਨੇ ਜਾਂ ਭਾਵੇਂ ਹੋਰ ਵੱਖ-ਵੱਖ ਸੰਪਰਦਾਵਾਂ ਨੇ ਜਾਂ ਸੰਤ ਸਮਾਜ ਹੈ, giani harpreet singh ਦੀ ਅਗਵਾਈ ਦੇ ਵਿੱਚ ਅਗਰ ਸਾਰੀਆਂ ਧਿਰਾਂ ਇੱਕ ਛਤਰੀ ਹੇਠ SGPC ਦੀਆਂ ਚੋਣਾਂ ਲੜਦੀਆਂ ਨੇ ਤੇ ਹਰਜਿੰਦਰ singh ਧਾਮੀ ਔਰ sukhbir badal ਧੜੇ ਦੇ ਲਈ SGPC ਚੋਣਾਂ 'ਚ ਜਿੱਤ ਹਾਸਲ ਕਰਨਾ ਆਸਾਨ ਨਹੀਂ ਹੋਏਗਾ। ਔਰ ਮੇਰਾ ਇਹ ਮੰਨਣਾ ਹੈ ਕਿ ਜਿਸ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਹੈ, ਵਿਰੋਧ ਦੀ ਲਹਿਰ ਹੈ SGPC ਦੇ ਖਿਲਾਫ ਵਿਰੋਧ ਦੀ ਲਹਿਰ ਦਾ ਸੰਕੇਤ ਹਰ ਕੋਈ ਸਮਝ ਸਕਦਾ ਹੈ। ਜੋ ਧਾਰਮਿਕ ਸੰਸਥਾਵਾਂ ਦੀ ਸਥਿਤੀ ਬਣ ਗਈ, ਜਥੇਦਾਰ ਸਾਹਿਬ ਦੀ ਨਿਯੁਕਤੀ ਤੋਂ ਬਾਅਦ ਵੱਡੀਆਂ ਧਿਰਾਂ, ਭਾਵੇਂ ਚੀਫ ਖਾਲਸਾ ਦੀਵਾਨ ਹੈ, ਭਾਵੇਂ ਸੰਪਰਦਾਵਾਂ ਨੇ, ਭਾਵੇਂ ਨਿਹੰਗ singh dal ਨੇ, ਭਾਵੇਂ ਸੰਤ ਸਮਾਜ ਹੈ, ਉਹ ਕਾਰਜਕਾਰੀ ਪ੍ਰਧਾਨ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਵਿਧੀਵਤ ਜਥੇਦਾਰ ਪ੍ਰਵਾਨ ਕਰਨ ਲਈ ਤਿਆਰ ਨਹੀਂ, ਕਿਉਂਕਿ ਸੰਸਥਾਵਾਂ ਨੂੰ ਜਿਸ ਤਰ੍ਹਾਂ ਨਾਲ ਢਾਹ ਲੱਗੀ ਹੈ ਔਰ ਜਿਸ ਤਰ੍ਹਾਂ ਨਾਲ ਨਿਯੁਕਤੀਆਂ ਔਰ ਅਸਤੀਫਿਆਂ ਦੇ ਦੌਰ ਚੱਲਦੇ ਨੇ ਜਾਂ ਹਟਾ ਦਿੱਤਾ ਜਾਂਦਾ ਹੈ, ਇਹ ਬਹੁਤ ਵੱਡਾ ਮੁੱਦਾ ਹੈ। ਔਰ ਇਸ ਮੁੱਦੇ ਤੇ ਔਰ ਵਿਧੀ ਵਿਧਾਨ ਵਧਾਉਣ ਦੇ ਮੁੱਦੇ ਤੇ, ਕਿਉਂਕਿ ਲੰਮੇ ਸਮੇਂ ਤੋਂ ਇਹ ਮੰਗ ਹੈ ਕਿ ਵਿਧੀ ਵਿਧਾਨ ਬਣਾਇਆ ਜਾਵੇ, ਸਿਰਫ ਕਮੇਟੀਆਂ ਬਣਾ ਕੇ ਇਸ ਵਾਰ ਵੀ ਗੱਲ ਮੁਕਾ ਦਿੱਤੀ ਗਈ ਹੈ, ਜਦਕਿ ਇਹ ਵੱਡਾ ਮੁੱਦਾ SGPC ਦੀਆਂ ਚੋਣਾਂ 'ਚ ਰਹੇਗਾ। ਔਰ akali dal ਦੀ ਜਦੋਂ ਪੁਨਰ ਸੁਰਜੀਤੀ ਦਾ ਦੌਰ ਚੱਲ ਰਿਹਾ, ਲੋਕਾਂ ਦੇ ਵਿੱਚ ਇਹ ਇੱਕ ਬਹੁਤ ਵੱਡੀ ਗੱਲ ਹੈ ਕਿ sukhbir badal ਧੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਕੀਤਾ। ਜਦੋਂ ਬਲਵਿੰਦਰ singh ਭੂੰਦੜ ਵਰਕਿੰਗ ਪ੍ਰਧਾਨ ਸੀ, ਕੀ ਉਦੋਂ ਮਾਨ ਸਨਮਾਨ ਦਿੱਤਾ ਗਿਆ ਵਰਕਿੰਗ ਕਮੇਟੀ ਨੂੰ? ਕੋਈ ਮੀਟਿੰਗ ਲਈ ਸੱਦਿਆ ਜਾਂ ਮੀਟਿੰਗ ਲਈ ਗਏ ਬਲਵਿੰਦਰ singh ਭੂੰਦੜ? SGPC ਦੇ ਪ੍ਰਧਾਨ ਨੇ ਮੀਟਿੰਗ ਕਿਉਂ ਨਹੀਂ ਕੀਤੀ 2 ਮਹੀਨੇ? ਅਸਤੀਫਾ ਕਿਉਂ ਦਿੱਤਾ? ਕਿਉਂ ਵਾਪਸ 7 ਮੈਂਬਰੀ ਕਮੇਟੀ 'ਚ ਨਹੀਂ ਗਏ? ਉਹ 5 ਮੈਂਬਰੀ ਕਮੇਟੀ ਬਾਰੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਨੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਔਰ ਕੀ ਹੁਕਮਨਾਮਾ ਇਨ ਬਿਨ ਮੰਨਿਆ? ਔਰ ਜਦੋਂ 5 ਮੈਂਬਰੀ ਕਮੇਟੀ ਨੇ ਪੋਸਟਰ ਪਾਤਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਰੁੱਖ ਲਾਉਣ ਦੀ, ਪੇੜ ਲਾਉਣ ਦੀ, ਬੂਟੇ ਲਾਉਣ ਦਾ ਅਭਿਆਨ ਸ਼ੁਰੂ ਕਰਦੇ ਹਾਂ, ਤੇ ਹੁਣ akali dal ਦੇ ਲੀਡਰ ਵੀ ਨਜ਼ਰ ਆ ਰਹੇ ਨੇ ਤਸਵੀਰਾਂ 'ਚ ਬੂਟੇ ਲਾਉਂਦੇ ਹੋਏ। ਚੰਗੀ ਗੱਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਭ ਨੂੰ ਮੰਨਣਾ ਚਾਹੀਦਾ, ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਜਿੰਨੇ ਹੁਕਮਨਾਮੇ 'ਚ ਕਹੇ ਗਏ ਸੀ। ਪਰ 5 ਮੈਂਬਰੀ ਕਮੇਟੀ ਵੱਲੋਂ ਇਨ ਬਿਨ ਜਿਸ ਤਰ੍ਹਾਂ ਦੇ ਯਤਨ ਕੀਤੇ ਗਏ ਨੇ ਹੁਕਮਨਾਮਾ ਸਾਹਿਬ ਤੇ, ਕੀ sukhbir ਧੜੇ ਨੇ ਇਨ ਬਿਨ ਸਾਰੀਆਂ ਚੀਜ਼ਾਂ ਮੰਨੀਆਂ। SGPC ਚੋਣਾਂ 'ਚ ਲੋਕ ਇਹ ਚੀਜ਼ ਨੂੰ ਤਸਦੀਕ ਕਰਨਗੇ ਕਿ ਉਹਨਾਂ ਨੇ sukhbir badal ਦੇ ਧੜੇ ਹਰਜਿੰਦਰ ਸਿੰਘ ਧਾਮੀ ਦੇ ਮੈਂਬਰਾਂ ਦੇ ਨਾਲ ਖੜਨਾ, shiromani akali dal sukhbir badal ਵਾਲੇ ਪਾਸੇ ਖੜਨਾ ਜਾਂ 5 ਮੈਂਬਰੀ ਕਮੇਟੀ ਚੋਂ ਜਿਹੜੇ akali dal ਨੂੰ ਪੁਨਰ ਸੁਰਜੀਤ ਕਰਨਾ ਚਾਹੁੰਦੇ ਆ ਉਸ ਪਾਸੇ ਖੜਨਾ। ਸੋ ਬਹੁਤ ਵੱਡਾ ਜਿਹੜਾ ਵਿਰੋਧ ਦੀ ਲਹਿਰ ਹੈ ਜਿਹੜੀ ਮੌਜੂਦਾ SGPC ਦੇ ਸਬੰਧ ਦੇ ਵਿੱਚ ਹੈ। ਹੁਣ ਇਹ ਮੈਂਬਰ ਬਚਾਉਣ ਦੀ ਕੋਸ਼ਿਸ਼ ਵੀ ਹੋ ਰਹੀ ਹੈ ਕਿ ਵੱਧ ਤੋਂ ਵੱਧ ਮੈਂਬਰ ਨੇ ਜਿਹੜੇ ਦੂਸਰੀ ਧਿਰ ਵਾਲੇ ਸ਼ਾਮਲ ਕੀਤੇ ਜਾਣ, ਜਦਕਿ ਬਹੁਤ ਸਾਰੇ ਮੈਂਬਰਾਂ ਦੇ ਟੁੱਟਣ ਦਾ ਖਤਰਾ ਹੈ। ਉਹ ਵੇਟ ਐਂਡ ਵਾਚ ਦੀ ਨੀਤੀ ਤੇ ਕੰਮ ਕਰ ਰਹੇ ਨੇ। ਜਿੱਦਣ 5 ਮੈਂਬਰੀ ਕਮੇਟੀ ਦੇ ਇਜਲਾਸ ਸ਼ੁਰੂ ਹੋ ਗਏ, ਡੈਲੀਗੇਟ ਜ਼ਿਲ੍ਹਾ ਤੇ ਸਟੇਟ ਪੱਧਰ ਦੇ ਔਰ ਲੀਡਰਸ਼ਿਪ ਚੁਣੀ ਗਈ, ਭਾਵੇਂ ਬੀਬੀ ਸਤਵੰਤ ਕੌਰ ਬਹੁਤ ਵੱਡਾ ਰਾਏ ਲੋਕਾਂ ਦੀ ਆ ਰਹੀ ਹੈ ਕਿ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ, ਭਾਵੇਂ giani harpreet singh SGPC ਚੋਣਾਂ ਦੇ ਲਈ ਵੱਡੀ ਸਰਪ੍ਰਸਤੀ ਦੇਣ। ਇਹ ਬਹੁਤ ਮਹੱਤਵਪੂਰਨ ਰਹੇਗਾ ਲੋਕਾਂ ਦੀ ਰਾਏ ਕਿ ਲੋਕ sukhbir ਧੜੇ ਨੂੰ ਚੁਣਦੇ ਨੇ ਜਾਂ 5 ਮੈਂਬਰੀ ਚੋਂ ਨਿਕਲਣ ਵਾਲੀ ਲੀਡਰਸ਼ਿਪ ਦੇ ਨਾਲ ਖੜਦੇ ਨੇ। ਔਰ ਇਹ ਅਗਰ sukhbir badal ਦੇ ਜਾਂ akali dal ਦੇ, sukhbir ਧੜੇ ਦੇ akali dal ਦੇ ਕੈਂਡੀਡੇਟ ਦੇ ਮੁਕਾਬਲੇ ਦੂਸਰੀਆਂ ਸਾਰੀਆਂ ਧਿਰਾਂ ਸਾਂਝਾ ਉਮੀਦਵਾਰ ਦੇਗੀਆਂ ਤਾਂ ਵੀ ਬਹੁਤ ਵੱਡਾ ਚੈਲੰਜ ਧਾਮੀ ਦੀ ਅਗਵਾਈ ਦੇ ਵਿੱਚ ਜਾਂ sukhbir badal ਦੀ ਅਗਵਾਈ 'ਚ ਜਿਹੜੇ ਕੈਂਡੀਡੇਟ ਆਉਣੇ ਨੇ ਉਹਨਾਂ ਨੂੰ ਹੋਊਗਾ। ਹੁਣ ਇਹਦੇ ਦਰਮਿਆਨ ਇੱਕ ਹੋਰ ਵੀ ਖਬਰ ਹੈ, ਮੈਂ ਸਾਂਝੀ ਕਰਦਾ। ਬਹੁਤ ਸਾਰੇ SGPC member ਲਾਮਬੰਦ ਹੋ ਰਹੇ ਨੇ। ਉਹ ਚਾਹੁੰਦੇ ਨੇ ਕਿ shiromani Gurdwara ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਬੁਲਾਇਆ ਜਾਵੇ ਔਰ ਅਗਰ ਉਹਨਾਂ ਦੀ ਗਿਣਤੀ 60-65 ਤੋਂ ਜ਼ਿਆਦਾ ਹੋ ਗਈ ਜਿਹੜੇ ਚਾਹੁੰਦੇ ਨੇ ਕਿ ਜਨਰਲ ਇਜਲਾਸ ਦੁਬਾਰਾ ਬੁਲਾਇਆ ਜਾਵੇ, ਤੇ ਫੇਰ ਹਰਜਿੰਦਰ ਸਿੰਘ ਧਾਮੀ ਤੇ ਬਹੁਤ ਵੱਡਾ ਦਬਾਅ ਪਏਗਾ ਨੈਤਿਕ ਤੌਰ ਤੇ। ਸੋ ਇਹ ਬਹੁਤ ਦਿਲਚਸਪ ਸਮੀਕਰਨ ਅਗਲੇ ਕੁਝ ਦਿਨਾਂ 'ਚ SGPC ਦੀਆਂ ਚੋਣਾਂ ਨੂੰ ਲੈ ਕੇ ਵੀ ਮੈਨੂੰ ਬਣਦੇ ਨਜ਼ਰ ਆ ਰਹੇ ਨੇ।
ਡੱਲਾ ਜੀ, ਉਧਰ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਜਿਹੜੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜਾ panthak ਹੋਕਾ ਮੋਰਚਾ ਲਗਾਇਆ ਗਿਆ, ਉਹਨਾਂ ਨੇ ਵੀ ਵੱਡੇ ਐਲਾਨ ਕਰ ਦਿੱਤੇ ਨੇ। ਸੋ ਜੋ ਉਹਨਾਂ ਨੇ ਐਲਾਨ ਕੀਤੇ ਨੇ ਉਸ ਉੱਪਰ ਤਾਂ ਜਾਣਕਾਰੀ ਸਾਂਝੀ ਕਰਨਾ ਹੀ, ਕਿਉਂਕਿ ਅਸੀਂ ਖਾਸ ਤੌਰ ਤੇ ਅਗਰ ਗੱਲ ਕਰ ਲਈਏ ਜਗਜੀਤ ਸਿੰਘ ਡੱਲੇਵਾਲ ਵੀ ਉੱਥੇ ਪਹੁੰਚੇ ਸੀ। ਸੋ ਪੂਰੇ ਵਿਸਥਾਰ ਵਿੱਚ ਇਸ ਖਬਰ ਬਾਰੇ ਵੀ ਜਾਣਕਾਰੀ ਸਾਂਝੀ ਕਰਿਓ।
ਦੇਖੋ, ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ panthak ਹੋਕਾ ਮੋਰਚਾ ਲਾਇਆ ਗਿਆ। ਸੋ 328 ਸਰੂਪਾਂ ਦੇ ਮਾਮਲੇ ਦੇ ਵਿੱਚ ਉਹ ਮੁਕੰਮਲ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਪੂਰਾ ਇਨਸਾਫ ਹੋਣਾ ਚਾਹੀਦਾ ਹੈ। shiromani Gurdwara ਪ੍ਰਬੰਧਕ ਕਮੇਟੀ ਦੀ ਭੂਮਿਕਾ ਤੇ ਸਵਾਲ ਨੇ, ਸਰਕਾਰ ਦੀ ਭੂਮਿਕਾ ਤੇ ਸਵਾਲ ਨੇ। ਔਰ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਵੀ ਸਮਰਥਨ ਦੇਣ ਗਏ ਔਰ 15 ਦਿਨਾਂ ਦਾ ਅਲਟੀਮੇਟਮ ਹੈ ਜਿਹੜਾ ਸਰਕਾਰ ਨੂੰ ਔਰ SGPC ਨੂੰ panthak ਹੋਕਾ ਮੋਰਚਾ ਵੱਲੋਂ ਦਿੱਤਾ ਗਿਆ। ਭਾਈ ਵਡਾਲਾ ਵੀ ਉੱਥੇ ਸੀ ਔਰ ਜਗਜੀਤ ਸਿੰਘ ਡੱਲੇਵਾਲ ਵੀ ਸੀ। ਇਹ ਮਾਮਲਾ 328 ਪਾਵਨ ਸਰੂਪਾਂ ਦਾ ਇਹ ਮਾਮਲਾ SGPC ਔਰ ਸਰਕਾਰ, ਇਹਨਾਂ ਨੂੰ ਲੋਕ ਭਾਵਨਾ ਮੁਤਾਬਕ ਨਜਿੱਠਣਾ ਚਾਹੀਦਾ, ਉਹਦੇ ਮੁਤਾਬਕ ਅੱਗੇ ਵਧਣਾ ਚਾਹੀਦਾ। ਮੰਗ ਜ਼ਰੂਰ ਸੁਣ ਲਈਏ ਜਿਹੜੇ ਲੋਕ ਭਾਈ ਵਡਾਲਾ ਔਰ ਜਗਜੀਤ ਸਿੰਘ ਡੱਲੇਵਾਲ ਉੱਥੇ ਗਏ ਔਰ ਇਹਨਾਂ ਨੇ ਕੀ ਕੀ ਐਲਾਨ ਕੀਤੇ, ਆਪਾਂ ਇੱਕ ਵਾਰੀ ਸੁਣ ਲੈਂਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।